ਮਨ ਦੇ ਵਿੱਚ ਕਾਫੀ ਆਸਾਂ ਕਾਫੀ ਸੱਦਰਾਂ ਲੈ ਕੇ ਵਿਦੇਸ਼ ਗਿਆ ਨੌਜਵਾਨ ਜਿਸ ਦੀ ਉੱਥੇ ਜਾਨ ਚਲੀ ਗਈ 22 ਸਾਲ ਪਹਿਲਾਂ ਅਰਮਾਨੀਆ ਗਿਆ ਸਮਰਾਲਾ ਦੇ ਨੇੜੇ ਲ ਪਿੰਡ ਮੰਜਾਲੀ ਖੁਰ ਦਾ ਨੌਜਵਾਨ ਅਮਨਦੀਪ ਸਿੰਘ ਜਿਸ ਦੀ ਜ਼ਹਿਰੀਲੀ ਗੈਸ ਚੜਨ ਦੇ ਨਾਲ ਮੌਤ ਹੋ ਗਈ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਉਹ ਉੱਥੇ ਬੱਕਰੀਆਂ ਦੇ ਫਾਰਮ ਦੇ ਵਿੱਚ ਨੌਕਰੀ ਕਰਦਾ ਸੀ ਡਾਕਟਰਾਂ ਦੇ ਮੁਤਾਬਕ ਜ਼ਹਿਰੀਲੀ ਗੈਸ ਚੜੀ ਹੈ ਜਿਸ ਦੇ ਕਾਰਨ ਤਿੰਨ ਭੈਣਾਂ ਦੇ ਇਕਲੌਤੇ ਭਰਾ ਦੀ ਜਾਨ ਚਲੀ ਗਈ ਦਰਸਲ ਅਮਨਦੀਪ ਸਿੰਘ ਦੇ ਅਰਮਾਨੀਆ ਜਾਣ ਦੇ 10 ਦਿਨਾਂ ਬਾਅਦ ਉਸ ਦੇ ਘਰ ਧੀ ਦਾ ਜਨਮ ਹੋਇਆ ਉਸਨੇ ਹਾਲੇ ਤੱਕ ਤੀਦਾ ਮੂੰਹ ਤੱਕ ਨਹੀਂ ਵੀਆ ਕਿਾ ਸਿਰਫ ਵੀਡੀਓ ਕਾਲ ਤੇ ਆਪਣੀ ਧੀ ਨੂੰ ਨਿਹਾਰਦਾ ਰਹਿੰਦਾ ਸੀ ਬੜੇ ਮਨ ਦੇ ਵਿੱਚ ਚਾਹ ਸੀ ਕਿ ਧੀ ਨੂੰ ਝੋਲੀ ਦੇ ਵਿੱਚ ਪਾਵਾਂਗਾ ਪਰ ਅਮਨਦੀਪ ਦੇ ਚਾ ਉਸਦੇ ਮਨ ਦੇ ਵਿੱਚ ਹੀ ਰਹਿ ਗਏ ਦਰਸਲ 15 ਸਤੰਬਰ ਨੂੰ ਪਰਿਵਾਰਕ ਮੈਂਬਰਾਂ ਦੇ ਦੱਸਲ ਮੁਤਾਬਕ ਕਰਮਾਨੀਆਂ ਤੋਂ ਫੋਨ ਆਇਆ ਹੈ ਜਿਸ ਦੇ ਵਿੱਚ ਡਾਕਟਰਾਂ ਨੇ ਦੱਸੇ ਕਿ ਤੁਹਾਡੇ ਪੁੱਤ ਦੀ ਜਾਨ ਚਲੇਗੀ ਜਿਸ ਦੇ ਨਾਲ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟਿਆ ਤੇ ਦਸੀਆਂ ਜਾ ਰਹੀ ਕਿ ਪਿਛਲੇ ਕਈ ਦਿਨਾਂ ਤੋਂ ਪਰਿਵਾਰ ਦਾ ਤਾਂ ਰੋ ਰੋ ਕੇ ਬੁਰਾ ਹਾਲ ਹੈ ਉਹਨਾਂ ਦਾ ਇਹ ਕਹਿਣਾ ਹੈ ਕਿ ਅਸੀਂ ਤਾਂ ਰੋਜ਼ੀ ਰੋਟੀ ਦੇ ਲਈ ਇੱਕ ਚੰਗੇ ਭਵਿੱਖ ਦੇ ਲਈ ਆਪਣਾ ਪੁੱਤ ਵਿਦੇਸ਼ ਤੋੜਿਆ ਸੀ ਪਰ ਨਹੀਂ ਪਤਾ ਸੀ ਕਿ ਉਸਨੇ ਘਰ ਵਾਪਸ ਹੀ ਮੁੜ ਕੇ ਨਹੀਂ ਆਉਣਾ ਹੁਣਾਂ ਪ੍ਰਸ਼ਾਸਨ ਤੋਂ ਮ੍ਰਿਤਕ ਦੇ ਘਰ ਲਿਆਉਣ ਦੀ ਮੰਗ ਕੀਤੀ ਹੈ ਹਾਲਾਂਕਿ ਪਿਤਾ ਨੇ ਸਰਕਾਰ ਆਗੇ ਅਪੀਲ ਕੀਤੀਆਂ ਕਿ ਪੁੱਤ ਦੇ ਮ੍ਰਿਤਕ ਦੇ ਘਰ ਲਿਆਂਦੀ ਜਾਵੇ ਤਾਂ ਜੋ ਅੰਤਮ ਦਰਸ਼ਨ ਕਰ ਸਕਣ ਤੇੰਦਮ ਰਸਮਾਂ ਨਿਭਾਈਆਂ ਜਾ ਸਕਣ ਮੇਰਾ ਹਰਪਾਲ ਸਿੰਘ ਆ ਜੀ ਪਿੰਡ ਦਾ ਨਾਮ ਕੀ ਮਝਾਲੀ ਖੁਰਦਾ ਜੀ ਹਾਂ ਜੀ ਦੀ ਮੌਤ ਹੋ ਗਿਆ ਕੀ ਲੱਗਦਾ ਤੁਹਾਨੂੰ ਮੇਰਾ ਬੇਟਾ ਜੀ ਆ ਕਿੱਥੇ ਗਿਆ ਸੀਗਾ ਜੀ ਕੁਰਬਾਨੀਆਂ ਜੀ ਆ ਕਿੰਨਾ ਸਮਾਂ ਪਹਿਲਾਂ ਗਿਆ ਸੀ 2.5 ਸਾਲ ਹੋ ਗਏ ਜੀ ਤੇ ਉਸ ਦੀ ਮੌਤ ਦੀ ਖਬਰ ਕਰੇ ਮਿਲਿਆ ਸਾਨੂੰ ਜੀ 15 ਤਰੀਕ ਨੂੰ ਆ ਕੀਨੇ ਦਿੱਤੀ ਸੀ ਖਬਰ ਸਾਨੂੰ ਜੀ ਉਧਰੋਂ ਡਾਕਟਰ ਜੀ ਨੇ ਕਿਹਾ ਜੀ ਪਰ ਕੀ ਹੋਇਆ ਕੀ ਸੀ ਪਤਾ ਲੱਗਿਆ ਕੁਝ ਸਾਨੂੰ ਤਾਂ ਜੀ ਐ ਕਿਹਾ ਵੀ ਗੈਸ ਦੇ ਨਾਲ ਵੀ ਉਹਦੀ ਡੈਥ ਹੋਈ ਹੈ। ਹਾਂ। ਅਰ ਸみਧ ਰਾਮ ਜਿੱਦਾਂ ਬਾਹਰ ਗਿਆ ਆਇਆ ਚਿੱਤਰ ਲਾਇਆ ਉਹਨੂੰ ਨਹੀਂ ਜੀ। ਹਾਂ। ਕਿੰਨੀ ਕੀ ਉਮਰ ਸੀਗੀ ਬੇਟੇ ਦੀ? ਉਮਰ 25 25 ਕਹਿੰਦੇ ਹਾਂ ਜੀ। ਹਾਂ 25 ਹੈ ਜੀ। ਮੈਰਿਡ ਸੀਗੀ ਜੀ? ਹਾਂ ਜੀ। ਬੱਚਾ ਹੈਗਾ? ਹਾਂ ਜੀ ਗੁੱਡੀ ਹੈ ਜੀ। ਛੋਟੀ। ਆਖਿਰ ਸਮੇਂ ਕਦੋਂ ਗੱਲ ਹੋਈ ਹੈ ਉਹਦੇ ਨਾਲ ਤੁਹਾਡੀ? ਸਾਡੀ ਜੀ 15 ਤਰੀਕ ਨੂੰ ਹੋਈ ਹੈ ਜੀ। ਕੰਟਰੋਲ ਕੰਟਰੋਲ ਦੇ ਕਨੇਤੀ ਰਾਮ ਤੇਰਾ ਮੇਜੀ ਤੇਰਾ ਹਾਂਜੀ ਕੀ ਕਹਿ ਰਹੇ ਸੀ ਕਿ ਠੀਕ ਸੀਗੇ ਹਾਂ ਉਦੋਂ ਠੀਕ ਦੀਗੇ ਕਹਿੰਦਾ ਸੀ ਮੈਂ ਰਾਤ ਨੂੰ ਗੱਲ ਕਰੂੰਗਾ ਵੀ ਚਾਰਜ ਘਟਾ ਫੇ ਬਾਅਦ ਚੋਂ ਤਾਂ ਕੀ ਫੋਨ ਦੀ ਆਇਆ ਹੈ ਹਾਂਜੀ ਕਿ ਆਪਣੇ ਮੰਗਤੀ ਕਰ ਰਹੇ ਹਾਂ ਕਿ ਪਤਾ ਲੱਗਿਆ ਵੀ ਗੋਲ ਨੂੰ ਗੋਲ ਨੂੰ ਤਾਂ ਜੀ ਸਾਨੂੰ ਆਹੀ ਕਹੀ ਜਾਂਦੇ ਨੇ ਵੀ ਤੁਹਾਨੂੰ ਕਹਾਂ ਨੂੰ ਦੱਸਦੇ ਅੱਜ ਦੱਸਦੇ ਆ ਅੱਜ ਤਾਂ ਇਹ ਕਹਿੰਦੇ ਬਹੁਤ ਦਿਨ ਹੋ ਗਏ ਹਾਂਜੀ ਇੱਥੇ ਲੋਕਲ ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋਈ ਥੋੜੀ ਅਸੀਂ ਸਭ ਨੂੰ ਪੱਟੀਆਂ ਪਾਈਆਂ ਹੋਈਆਂ ਹਾਂ ਹਾਂਜੀ ਕੀ ਆਪਣਾ ਉਹ ਵੈਸੇ ਸਾਹੀ ਕਹਿੰਦੇ ਵੀ ਸਾਡੀ ਹੈਲਪ ਕਰੋ ਜੀ ਹਾਂ ਵੀ ਅਸੀਂ ਗਰੀਬ ਹੰਦੇ ਹਾਂ ਹਾਂ ਜੀ ਤੇ ਪ੍ਰਸ਼ਾਸਨ ਦਾ ਜਾਂ ਬਾਹਰ ਵਾਲੇ ਜਿਹੜੇ ਵੀ ਹੈਗੇ ਉਹਦੇ ਦੋਸਤ ਮਿੱਤਰ ਕੀ ਕਹਿ ਰਹੇ ਨੇ ਸਾਨੂੰ ਤਾਂ ਜੀ ਕੋਈ ਕੁਝ ਨਹੀਂ ਕਹਿ ਰਿਹਾ ਹਾਂ ਕਸਾ ਉਹੀ ਕਹਿੰਦੇ ਨੇ ਡਾਕਟਰ ਜੀ ਨੇ ਉਹਨਾਂ ਨੂੰ ਪੁੱਛਦੇ ਆਂ ਸੀ ਵੀ ਸਾਡਾ ਜੀ ਆ ਚੱਲ ਰਿਹਾ ਵੀ ਅਸੀਂ ਭਾਰਤ ਕਰਦੇ ਆਂ ਹਾਂ ਕੀ ਮੰਗ ਕੀ ਕਰਦੇ ਆਂ ਪ੍ਰਸ਼ਾਸਨ ਅੱਗੇ ਤਾਂ ਆਹੀ ਕਹਿੰਦੇ ਜੀ ਉਹਦੀ ਬਾਡੀ ਆਵੇ ਜੀ ਅਸੀਂ ਤਾਹੀ ਮਨਤ ਕਰਦੇ ਆਂ ਬਸ ਹੋਰ ਤੁਹਾਡੀ ਕੋਈ ਬਾਤ ਕੋਣ ਕੋਣਾ ਹੋਵੇ ਇੱਕ ਜੀ ਮੇਰੀ ਘਰੋਂ ਆ ਜੀ ਮੇਰੇ ਮੇਰੀ ਨਾਹ ਆ ਇੱਕ ਪੋਤੀ ਹੈ ਜੀ ਕੀ ਨਾਮ ਮੇਰਾ ਨਾਮ ਸੁਗੰਤ ਸਿੰਘ ਆ ਜੀ ਕਿਚੂ ਦਿਨ ਮੇਰਾ ਪਿੰਡ ਜਰਗਾ ਜੀ ਅਜੇ ਰਤਾਂ ਬੇਚੀ ਲੱਗਦੀ ਸੀ ਮੇਰੇ ਸਾਲਾ ਸਾਬ ਤੁ ਜੀ ਜਿੰਨਾਂ ਦੀ ਡੈਥ ਹੋਈ ਹੈ ਜੀ ਤੇ ਇਹਨਾਂ ਦੀ ਸੇਰੀ ਵੀ ਸਿਸਟਰ ਮੇਰੇ ਘਰੇ ਬੈਠੇ ਨੇ ਮੇਰੇ ਨਾਲ ਜੀ ਕਿਵੇਂ ਵਾਪਰੇ ਜੋ ਦੱਸਣ ਅਨੁਸਾਰ ਸਰ ਗੱਲ ਹੋਈ ਉਹਨਾਂ ਨਾਲ ਡਾਕਟਰ ਸਾਹਿਬ ਦਾ ਸਾਨੂੰ 15 ਤਰੀਕ ਨੂੰ ਫੋਨ ਆਇਆ ਜੋ ਉਹਨਾਂ ਦੇ ਦੱਸਣ ਮੁਤਾਬਕ ਵੀ ਉਹਨਾਂ ਦੀ ਜਿਹੜਾ ਜਿਹੜੀ ਗੈਸ ਦਾ ਜ਼ਿਕਰ ਨਾਲ ਡੈਥ ਹੋਈ ਜੋ ਨੰਦ ਸਤਨ ਤੁਹਾਡੇ ਨਾਲ ਕਦੇ ਗੱਲ ਹੋਈ ਹਾਂਜੀ ਲਾਸਟ ਟਾਈਮ ਅਸੀਂ ਮੈਂ ਇੱਥੇ ਇਹਨਾਂ ਕੋਲ ਹੀ ਆਇਆ ਹੋਇਆ ਸੀ ਤੇ 13 ਤਰੀਕ ਤੋਂ ਬਾਅਦ ਫਰਾਈਡੇ ਤੋਂ ਬਾਅਦ ਸਾਡੀ ਕੋਈ ਇਹਨਾਂ ਨਾਲ ਗੱਲਬਾਤ ਨਹੀਂ ਹੋਈ ਜਦੋਂ ਸਦੀ ਉਹਨਾਂ ਨੂੰ ਬੌਸ ਨੂੰ ਫੋਨ ਕਰ ਰਹੇ ਸੀ ਤੇ ਬੌਸ ਦੀ ਪ੍ਰੋਬਲਮ ਇਹ ਸੀ ਵੀ ਉਹਨੂੰ ਇੰਗਲਿਸ਼ ਨਹੀਂ ਆਉਂਦੀ ਸੀ ਤੇ ਉਹ ਆਪਣੀ ਉਧਰ ਮਾਤਰਭਾਸ਼ਾ ਬੋਲਦੇ ਨੇ ਤੇ ਇੰਡੀਅਨ ਡਾਕਟਰ ਆਪਣੇ ਇਹਨਾਂ ਨੇ ਸਾਨੂੰ ਇਹ ਨਿਊਜ਼ ਦਿੱਤੀ ਸਰ ਹਾਂਜੀ ਔਰ ਕਦੋਂ ਕੀ ਕਹਿ ਰਹੇ ਆ ਕਿ ਕੀ ਫਾਰਮੈਲਟੀ ਹੈ ਪਰ ਮੇਟੀ ਉਹਨਾਂ ਦੇ ਦਸਨ ਮਤਾਂ ਕੋ ਸਾਰੇ ਚੱਲ ਰਹੀਆਂ ਇਨਵੈਸਟਿਗੇਟ ਕਰ ਰਹੇ ਨੇ ਸਾਨੂੰ ਦੁੱਖ ਦੀ ਗੱਲ ਤਾਂ ਕਿ ਹਲੇ ਤੱਕ ਤੁਹਾਡੇ ਕੋਲ ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ ਜਾਂ ਸਾਡੇ ਚੁਣੇ ਹੋਏ ਨੁਮਾਇंदे ਵਾਲੇ ਤੱਕ ਸਾਡੀ ਕੋਈ ਖ਼ਬਰ ਨਹੀਂ ਲੈਣਾ ਆ ਨਾ ਸਾਡੇ ਨਾਲ ਕਿੰਨਾ ਦੁੱਖ ਹੋਇਆ ਸਾਡੀ ਕਿਸੇ ਅੱਗੇ ਕੋਈ ਏਦਾਂ ਨਹੀਂ ਡਿਮਾਂਡ ਦੀ ਫਾਈਨੈਂਸ਼ੀਅਲੀ ਹੈਲਪ ਨਹੀਂ ਮੰਗ ਰਹੇ ਸੀ ਸਾਡੀ ਬਸ ਇਹੀ ਡਿਮਾਂਡ ਹੈ ਵੀ ਸਾਡੀ ਉਹਦੀ ਬਾਡੀ ਲਈ ਉਹਨਾਂ ਚ ਸਾਡੀ ਹੈਲਪ ਕੀਤੀ ਜਾਵੇ ਆ ਤੁਸੀਂ ਪ੍ਰਸ਼ਾਸਨ ਨੂੰ ਇਤਲਾਹ ਕੀਤੀ ਹਾਂਜੀ ਸਰ ਪ੍ਰਸ਼ਾਸਨ ਨੂੰ ਸਾਰੇ ਅਸੀਂ ਲੈਟਰ ਆ ਵਗੈਰਾ ਸੀ ਐਮ ਪੰਜਾਬ ਸਾਰਿਆਂ ਨੂੰ ਅਸੀਂ ਕੱਢ ਚੁੱਕੇ ਹਾਂ ਸਰ ਪਰ ਜਦਕ ਨਾਕਿਸ ਦਾ ਫੋਨ ਨਾ ਕੋਈ ਆਪ ਨਾ ਉਹਨਾਂ ਦਾ ਕੋਈ ਨੁਮਾਇंदा ਸਾਡੇ ਤੱਕ ਨਹੀਂ ਪਹੁੰਚਿਆ ਸਰ ਪਰਿਵਾਰ ਦੇ ਵਿੱਚ ਕੌਣ ਕੌਣ ਇਹਨਾਂ ਦੇ ਗੁਰੂਵਾਰ ਚ ਇਹਨਾਂ ਦੇ ਫਾਦਰ ਸਾਹਿਬ ਇਹਨਾਂ ਦੇ ਮਦਰ ਇਹਨਾਂ ਦੇ 2 ਸਾਲ ਵਿਆਹ ਨੂੰ ਹੋ ਗਏ ਸੀ ਇਹਲੇ ਵਿਚਾਰੇ ਨੇ ਬੇਟੀ ਦਾ ਮੂੰਹ ਨਹੀਂ ਦੇਖਿਆ ਜੀ ਇਹਦੇ ਜਾਣ ਤੋਂ 10 ਦਿਨ ਬਾਅਦ ਇਹਦੀ ਬੇਟੀ ਹੋਈ ਆ ਤਿੰਨ ਨੰਬਰ 2 ਤੇ ਇਹਨਾਂ ਦੀ ਤਿੰਨ ਸਿਸਟਰ ਨੇ ਮੈਰਿਡ ਨੇ ਜੀ ਤੇ ਬਸ ਇਹ ਹੀ ਪਰਿਵਾਰਾ ਜੀ ਗਰੀਬ ਪਰਿਵਾਰਾ ਜੀ ਇਹ ਦਿਹਾੜੀ ਜੁੱਤੇ ਵਾਲੇ ਨੇ ਵਿਚਾਰੇ ਹਾਂਜੀ ਉਹ ਬਚਾਰਾ ਰੋਜ਼ਗਾਰ ਦੇ ਚੱਕਰ ਤਸਰ ਬਰ ਗਿਆ ਸੀ ਤੇ ਪਰ ਹੁਣ ਲੈ ਤੱਕ ਸਾਡੀ ਕੋਈ ਕਿਸੇ ਪ੍ਰਕਾਰ ਦੀ ਕੋਈ ਹੈਲਪ ਨਹੀਂ ਕਿਸੇ ਵੱਲੋਂ ਮੰਗ ਤਾ ਸਰ ਜੋ ਵੀ ਜਾਣਕਾਰ ਹੈ ਇਸ ਮਸਲੇ ਦਾ ਜਾਂ ਪ੍ਰਸ਼ਾਸਨ ਸਾਡੇ ਉਸ ਵੱਲੋਂ ਹੈਲਪ ਕੀਤੀ ਜਾਵੇ ਅਸੀਂ ਸਾਰੇ ਵੀਰਾਂ ਦਾ ਹੱਥ ਛੁੜ ਕੇ ਬੇਨਤੀ ਹੀ ਕਰਦੇ ਆਂ ਕਿ ਸਾਨੂੰ ਕੋਈ ਰਾਹ ਪਾਇਆ ਜਾਵੇ ਇਹਦੇ ਨਾਲ ਉਹਦੀ ਬੋਡੀ ਛੇਤੀ ਛੇਤੀ ਸਾਡੇ ਤੱਕ ਪਹੁੰਚ ਸਕੇ ਸਰ ਹਰਦੀਪ ਕੌਰ ਹਾਂ ਤੁਸੀਂ ਆਹ ਬੈਸਟਿੰਗ ਕਰਵਾ ਲਓ। ਚੁੱਕ ਕਰਵਾ ਰਾ ਆਪਣੀ। ਜਿੰਦੀ ਸੀ। ਅਮਰ ਜੀ ਫੋਨ ਚਾਲ ਰੱਖ ਸੁਬਾ ਗੱਲ ਕਰਾਂਗੇ ਵੀ ਰੋਟੀ ਖਾਣੀ ਹੈ ਜੇ ਰੋਟੀ ਖਾਣ ਲੱਗਾਂ। ਹਾਂਜੀ ਦੇ ਲਿਆਣਾ। ਕੁਝ ਮੈਨੂੰ ਇੱਕ ਹੀ ਹਾਂ ਲਈ ਕੀ ਹੈ ਸੀ। ਅਦੋਂ ਨਵੰਬਰ ਮਹੀਨੇ ਚ ਜਾ ਕੇ 12 ਫਾਰਟਿਫਰ ਨੂੰ ਆਂਦੇ ਰਹੀ ਹੈ ਕਿੰਨੀ ਹੋ ਗਈ ਜੀ ਦੂਜਾ ਸਾਲ ਦੋ ਸਾਲ ਪੂਰੇ ਹੋ ਗਏ ਬੱਚਿਆਂ ਉਹਨਾਂ ਦੇ ਬਾਹਰ ਜਾਣ ਤੋਂ ਬਾਅਦ ਇਹ ਹਾਂਜੀ ਪਰਵਾਹੀ ਵਿੱਚ ਪੂਰ ਤੋਂ ਤੋਂ ਜੀ ਮੇਰੇ ਪਾਪਾ ਜੀ ਨੇ ਬੇਟੀ ਤੋਂ ਮੈਂ ਸਨਵੇਂ ਨਾ ਲੰਦਾਂ ਨਹੀਂ ਰਹਿਣ ਹਾਂ ਕੀ ਮੌਤ ਕੀ ਕਰਦੇ ਹਾਂ 25 ਸਾਲੋਂ ਮਦਦ ਕੀਤੀ ਜਾਵੇ ਸਾਡੀ ਸਾਡੇ ਅੱਜ ਜਿਵੇਂ ਵੀ ਸਾਨੂੰ ਸਾਹਮਣੇ ਪਤਾ ਚੱਲ ਗਿਆ ਕਿ ਕੀ ਹੋ ਜਾਣਾ ਹੈ